ਜਿਸ ਪ੍ਰਕਾਰ ਸ਼ੂਗਰ ਦੀ ਬਿਮਾਰੀ ਦਾ ਪੂਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਪ੍ਰਭਾਵ ਦੇਖਣ ਨੂੰ ਮਿਲ ਰਿਹਾ, ਉਸ ਸਮੇਂ ਸ਼ੂਗਰ ਵਾਲੇ ਮਰੀਜ਼ ਜਿਹੜੇ ਹੁੰਦੇ ਨੇ, ਆਹ ਦੇਖੋ ਮੈਂ ਦਿਖਾਉਣਾ ਤੁਹਾਨੂੰ, ਉਹ ਜ਼ਿਆਦਾਤਰ ਗੁੜ ਦਾ ਇਸਤੇਮਾਲ ਕਰਕੇ ਜੋ ਖਾਂਦੇ ਨੇ ਕਿ ਚਾਹ ਦੇ ਵਿੱਚ ਗੁੜ ਪਾ ਲਈਏ, ਸ਼ੂਗਰ ਦਾ ਕੋਈ ਡਰ ਨਹੀਂ ਹੁੰਦਾ। ਇਸ ਕਰਕੇ ਰੋਟੀ ਤੋਂ ਬਾਅਦ ਗੁੜ ਖਾ ਲਓ, ਸ਼ੂਗਰ ਦਾ ਕੋਈ ਖਤਰਾ ਨਹੀਂ ਹੈਗਾ। ਸੋ ਆਹ ਤੁਸੀਂ ਗੁੜ ਦੇਖ ਲਓ, ਇਹ ਗੁੜ ਕੀ ਹੈ? ਇਹ ਗੁੜ ਦੇ ਵਿੱਚ ਬਾਰਾਂ ਤੇਰਾਂ ਰੁਪਈਏ ਬੂਰਾ ਖੰਡ ਲੈ ਕੇ ਜਦੋਂ ਬਣਦਾ ਉਹਦੇ ਵਿੱਚ ਪਾ ਕੇ ਤੇ ਗੁੜ ਤਿਆਰ ਕੀਤਾ ਜਾਂਦਾ ਹੈ। ਸੋ ਮੈਂ ਇਹ ਸ਼ੂਗਰ ਵਾਲੇ ਮਰੀਜ਼ਾਂ ਨੂੰ ਬੇਨਤੀ ਕਰਦਾ ਦਿਖਾਉਣਾ ਕਿ ਆਹ ਜਿਹੜੀ ਖੰਡ ਉੱਪਰ ਆਈ ਹੋਈ ਹੈ, ਆਹ ਖੰਡ ਆਈ ਹੋਈ ਉੱਪਰ ਜੀ, ਜਿਹੜੀ ਬੂਰਾ ਖੰਡ, ਗੰਦੀ ਖੰਡ, ਤੇਰਾਂ ਰੁਪਏ ਕਿੱਲੋ, ਦਸ ਰੁਪਏ ਕਿੱਲੋ, ਗਿਆਰਾਂ ਰੁਪਏ ਕਿੱਲੋ ਲੈ ਕੇ ਗੁੜ ਵਾਲੇ ਜਿਹੜੇ ਨੇ ਉਹ ਆ ਇਹਦੇ ਗੁੜ ਦੇ ਵਿੱਚ ਪਾ ਦਿੰਦੇ ਆ। ਤਾਂ ਇਹਨੂੰ ਕਹਿੰਦੇ ਆ ਕਿ ਬਹੁਤ ਵਧੀਆ ਸਾਡਾ ਗੁੜ ਹੈ, ਸੌ ਰੁਪਏ ਕਿੱਲੋ, ਡੇਢ ਸੌ ਰੁਪਏ ਕਿੱਲੋ ਵੀ ਲਈ ਜਾਂਦੇ ਆ। ਆਹ ਜਿਹੜਾ ਉੱਪਰ ਚਿੱਟਾ ਚਿੱਟਾ ਆਇਆ, ਇਹ ਬੂਰਾ ਖੰਡ ਹੈ। ਸੋ ਇਹ ਵੀਡੀਓ ਆਪਣੇ ਭੈਣ ਭਾਈਆਂ ਨੂੰ ਸਾਰਿਆਂ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤਾਂ ਜੋ ਜਿਹੜੇ ਵੀਰ ਸ਼ੂਗਰ ਵਾਲੇ ਨੇ ਉਹ ਸ਼ੂਗਰ ਦੇ ਬਜਾਏ, ਖੰਡ ਦੀ ਬਜਾਏ, ਚਿੱਟੀ ਖੰਡ ਦੀ ਬਜਾਏ ਗੁੜ ਦੇ ਵਿੱਚ ਜਿਹੜੀ ਗੰਦੀ ਖੰਡ ਹੈ, ਬੇਕਾਰ ਖੰਡ ਹੈ, ਜਿਵੇਂ ਇਸ ਟਾਈਮ ਦਸ ਰੁਪਏ, ਗਿਆਰਾਂ ਰੁਪਏ ਬੂਰਾ ਖੰਡ ਲੈ ਕੇ ਗੁੜ ਦੇ ਵਿੱਚ ਰਲਾ ਕੇ, ਪੱਤਾਂ ਦੇ ਵਿੱਚ ਰਲਾ ਕੇ ਪਾਈ ਜਾਂਦੀ ਏ, ਉਹ ਇਸ ਪ੍ਰਕਾਰ ਆਹ ਡੱਬੇ ਦੇ ਵਿੱਚ ਗੁੜ ਰੱਖਿਆ ਹੁੰਦਾ। ਕੁਝ ਸਮੇਂ ਬਾਅਦ ਇਹ ਜਿਹੜੀ ਖੰਡ ਹੈ, ਗਰਮੈਸ਼ ਦੇ ਨਾਲ ਇਹ ਖੰਡ ਜਿਹੜੀ ਗੁੜ ਦੇ ਉੱਪਰ ਆ ਜਾਂਦੀ ਹੈ। ਇਸ ਤਰ੍ਹਾਂ ਆਪਾਂ ਜਾਣ ਪਛਾਣ ਵੀ ਕਰ ਸਕਦੇ ਹਾਂ ਗੁੜ 'ਚ ਖੰਡ ਹੈਗੀ। ਆਹ ਤੁਸੀਂ ਦੇਖੋ ਜੀ, ਖੰਡ ਦਾ ਜਿਹੜਾ ਪ੍ਰਭਾਵ ਹੈ ਇਹ ਫਿਰ ਪੈਨਕ੍ਰੀਆਸ 'ਤੇ ਪੈਂਦਾ। ਪੈਨਕ੍ਰੀਆਸ ਜਿਹੜੀ ਆਪਣੀ ਉਹ ਡੈੱਡ ਹੁੰਦੀ ਹੈ ਅਤੇ ਅੱਗੇ ਗੁਰਦਿਆਂ ਨੂੰ ਖਰਾਬ ਕਰਦੀ ਹੈ, ਅਤੇ ਗੁਰਦੇ ਜਿਹੜੇ ਆ ਜਦੋਂ ਉਹ ਡੈੱਡ ਹੁੰਦੇ ਆ ਤਾਂ ਫਿਰ ਆਪਣੇ ਪੈਰਾਂ 'ਤੇ, ਮੂੰਹ 'ਤੇ ਸਾਰੇ ਸੋਜ ਆਉਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਗੁਰਦੇ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ, ਉਦੋਂ ਆਪਣੇ ਪੈਰਾਂ 'ਤੇ, ਮੂੰਹ 'ਤੇ ਸਾਰੇ ਸੋਜਾਂ ਦਾ ਜਦੋਂ ਦਿਖਾਈ ਦਿੰਦੀਆਂ, ਸਮਝ ਲਓ ਆਪਣੇ ਕ੍ਰੈਟਲੀਨ ਵਗੈਰਾ ਅਤੇ ਬਲੱਡ ਯੂਰੀਆ ਵਧਣ ਲੱਗ ਜਾਂਦਾ। ਸੋ ਮੈਂ ਇਹੀ ਬੇਨਤੀ ਕਰਾਂਗਾ ਸ਼ੂਗਰ ਵਾਲੇ ਵੀਰਾਂ ਨੂੰ ਕਿ ਗੁੜ 'ਤੇ ਇੰਨਾ ਵਿਸ਼ਵਾਸ ਨਾ ਕਰੋ ਕਿ ਜਿਹੜਾ ਗੁੜ ਆਪਾਂ ਬਾਜ਼ਾਰ 'ਚੋਂ ਲੈ ਕੇ ਖਾਂਦੇ ਹਾਂ, ਇਹਦੇ ਵਿੱਚ ਵੀ ਬਹੁਤ ਜ਼ਿਆਦਾ ਖੰਡ ਦੀ ਮਿਲਾਵਟ ਕੀਤੀ ਜਾਂਦੀ ਹੈ। ਜੇਕਰ ਗੁੜ ਬਣਾ ਕੇ ਆਪਣੇ ਘਰ ਦਾ ਖਾਣਾ, ਉਹ ਬਿਲਕੁਲ ਕਾਲੇ ਰੰਗ ਦਾ ਗੁੜ ਹੁੰਦਾ ਅਤੇ ਥੋੜ੍ਹਾ ਜਿਹਾ ਲੂਣਾ ਹੁੰਦਾ, ਉਹੀ ਆਪਾਂ ਖਾ ਸਕਦੇ ਹਾਂ। ਸੋ ਇਹ ਵੀਡੀਓ ਜਿਹੜੀ ਹੈ, ਮੈਂ ਬੇਨਤੀ ਕਰਾਂਗਾ ਵੱਧ ਤੋਂ ਵੱਧ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਾਈਆਂ ਨੂੰ, ਜਿਹਦੇ ਨਾਲ ਜ਼ਿਆਦਾ ਪਿਆਰ ਏ ਉਸ ਘਰ ਦੇ ਵਿੱਚ, ਜਿਸ ਘਰ 'ਚ ਸ਼ੂਗਰ ਹੈ, ਉਹਨਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ ਕਿ ਉਹ ਇਹ ਖੰਡ ਦੇਖ ਸਕਣ, ਗੁੜ ਦੇ ਵਿੱਚ ਜਿਹੜੀ ਖੰਡ ਪਾਈ ਜਾ ਰਹੀ ਹੈ। ਧੰਨਵਾਦ ਜੀ। ਅਤੇ ਨਾਲ ਹੀ ਬੇਨਤੀ ਕਰਾਂਗਾ ਕਿ P D C news ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ।